ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਈ ਵਾਰੀ ਗਜਰੇਲਾ ਖਾਣ ਦਾ ਮਨ ਬਹੁਤ ਕਰਦਾ ਹੈ ਜਾਂ ਫਿਰ ਘਰ ਦੇ ਵਿੱਚ ਗੈਸਟ ਆਏ ਹੁੰਦੇ ਨੇ ਤੇ ਟਾਈਮ ਘੱਟ ਹੁੰਦਾ ਹੈ, ਤੇ ਅੱਜ ਆਪਾਂ ਸੌਖੇ ਤਰੀਕੇ ਦਾ ਗਜਰੇਲਾ ਬਣਾਵਾਂਗੇ, ਜਿਹਦੇ ਨਾਲ ਕਿ ਟਾਈਮ ਜਿਹੜਾ ਹੈਗਾ ਬਹੁਤ ਹੀ ਘੱਟ ਲੱਗੇਗਾ ਤੇ ਗਜਰੇਲਾ ਬਹੁਤ ਜ਼ਿਆਦਾ ਸਵਾਦ ਬਣੇਗਾ। ਚਲੋ ਫਿਰ ਰੈਸਪੀ ਸਟਾਰਟ ਕਰਦੇ ਹਾਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਮੈਂ 1.5 ਕਿਲੋ ਗਾਜਰਾਂ ਲੈ ਲਿੱਤੀਆਂ ਹੋਈਆਂ ਨੇ ਤੇ ਇਹਨਾਂ ਨੂੰ ਮੈਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਿੱਤਾ ਹੈ। ਤੇ ਗਾਜਰਾਂ ਦੇ ਜਿਹੜੇ ਦੋ ਸਾਈਡ ਵਾਲੇ ਹਿੱਸੇ ਹੈਗੇ ਨੇ, ਇਹਨਾਂ ਦੋਨਾਂ ਨੂੰ ਮੈਂ ਕੱਟ ਵੀ ਲਿੱਤਾ ਹੋਇਆ ਹੈ। ਤੇ ਇਹਨਾਂ ਗਾਜਰਾਂ ਨੂੰ ਆਪਾਂ ਕੱਦੂਕਸ ਨਾਲ ਕ੍ਰਸ਼ ਨਹੀਂ ਕਰਨਾ ਹੈਗਾ, ਇਹਨਾਂ ਦੇ ਆਪਾਂ ਮੋਟੇ-ਮੋਟੇ ਜਿਹੇ ਪੀਸ ਕਰਾਂਗੇ, ਜਿਹਦੇ ਨਾਲ ਕਿ ਜਿਹੜਾ ਗਜਰੇਲਾ ਹੈਗਾ ਬਣਾਉਣਾ ਬਹੁਤ ਸੌਖਾ ਹੋ ਜਾਏਗਾ, ਬੜੀ ਹੀ ਜਲਦੀ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਦੇ ਨਾਲ ਦੇਖੋ ਮੈਂ ਪੀਸ ਕਰ ਰਹੀ ਹਾਂ ਇਸ ਦੇ। ਤੇ ਇਸ ਤਰੀਕੇ ਨਾਲ ਆਪਾਂ ਵਿਚਕਾਰੋਂ ਦੀ ਇਸ ਨੂੰ ਕੱਟ ਕੇ ਦੇਖ ਲਵਾਂਗੇ। ਜੇ ਤਾਂ ਇਸ ਦੀ ਗੁਠਲੀ ਦੇਖੋ ਮੋਟੀ ਏ, ਤਾਂ ਫਿਰ ਆਪਾਂ ਉਹਦਾ ਇਸਤੇਮਾਲ ਨਹੀਂ ਕਰਨਾ, ਕਿਉਂਕਿ ਜੇ ਗੁਠਲੀ ਬਹੁਤ ਜ਼ਿਆਦਾ ਮੋਟੀ ਹੋਵੇ ਨਾ, ਤਾਂ ਫਿਰ ਜਿਹੜਾ ਗਜਰੇਲਾ ਹੈਗਾ ਉਹਦਾ ਸਵਾਦ ਬਿਲਕੁਲ ਖਰਾਬ ਹੋ ਜਾਂਦਾ ਹੈ, ਫਿਰ ਉਹ ਵਧੀਆ ਨਹੀਂ ਬਣਦਾ, ਮਿਹਨਤ ਵੀ ਲੱਗਦੀ ਹੈ ਤੇ ਫਿਰ ਗਜਰੇਲਾ ਵੀ ਨਹੀਂ ਵਧੀਆ ਬਣਦਾ। ਇਸ ਲਈ ਗੁਠਲੀ ਨੂੰ ਆਪਾਂ ਨਿਕਾਲ ਦੇਣਾ ਜੇ ਗੁਠਲੀ ਮੋਟੀ ਹੋਈ ਤਾਂ। ਤੇ ਸਾਰੀਆਂ ਹੀ ਗਾਜਰਾਂ ਮੈਂ ਇੱਥੇ ਕੱਟ ਕੇ ਰੱਖ ਲੈਣੀਆਂ ਨੇ। ਤੇ ਤੁਸੀਂ ਦੇਖੋ ਸਾਰੀਆਂ ਗਾਜਰਾਂ ਜਿਹੜੀਆਂ ਹੈਗੀਆਂ ਨੇ ਇੱਥੇ ਮੈਂ ਕੱਟ ਕੇ ਰੱਖ ਲਿੱਤੀਆਂ ਨੇ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਬਹੁਤ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਅੱਜ ਗਜਰੇਲਾ ਬਣਾਵਾਂਗੀ ਮੈਂ। ਤੇ ਇਹ ਗਜਰੇਲਾ ਜਿਹੜਾ ਹੈਗਾ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ 1 ਚਮਚ ਦੇਸੀ ਘਿਓ ਲਿਆ, ਇਹ ਜੰਮਿਆ ਹੋਇਆ ਦੇਸੀ ਘਿਓ ਹੈ। ਜੇ ਮੈਲਟ ਹੋਏ ਤਾਂ ਸਮਝੋ ਕਿ ਇਹ 3 ਚਮਚ ਦੇਸੀ ਘਿਓ ਦੇ ਨੇ। ਮੈਲਟ ਦੇਸੀ ਘਿਓ 3 ਚਮਚ, ਜੇ ਜੰਮਿਆ ਹੋਇਆ ਤਾਂ 1 ਚਮਚ। ਤੇ ਹੁਣ ਜਿਵੇਂ ਹੀ ਇਹ ਥੋੜਾ ਜਿਹਾ ਮੈਲਟ ਹੋਣਾ ਸ਼ੁਰੂ ਹੋ ਜਾਏਗਾ ਤੇ ਇਸ ਦੇ ਵਿੱਚ ਸਾਰੀਆਂ ਕੱਟੀਆਂ ਹੋਈਆਂ ਗਾਜਰਾਂ ਪਾ ਦੇਵਾਂਗੇ। ਇਸ ਗਜਰੇਲੇ ਦਾ ਸਵਾਦ ਬਿਲਕੁਲ ਇਸ ਤਰ੍ਹਾਂ ਆਏਗਾ ਜਿਵੇਂ ਆਪਾਂ ਗਾਜਰਾਂ ਨੂੰ ਕੜਾਹੀ ਦੇ ਵਿੱਚ ਭੁੰਨ ਕੇ, ਕੱਦੂਕਸ ਕਰਕੇ ਭੁੰਨ ਕੇ ਬਣਾਉਂਦੇ ਆ, ਸੇਮ ਉਸੇ ਤਰੀਕੇ ਦਾ ਹੀ ਬਣੇਗਾ। ਤੁਸੀਂ ਦੇਖਣਾ ਬਹੁਤ ਹੀ ਜ਼ਿਆਦਾ ਜਲਦੀ ਇਹ ਗਜਰੇਲਾ ਬਣ ਜਾਏਗਾ। ਤਕਰੀਬਨ ਇਹ 15 ਮਿੰਟ ਦੇ ਵਿੱਚ ਹੀ ਤਿਆਰ ਹੋ ਜਾਣਾ। ਤੇ ਗਾਜਰਾਂ ਨੂੰ ਦੇਖੋ ਇੱਥੇ ਮੈਂ ਚੰਗੀ ਤਰ੍ਹਾਂ ਘਿਓ ਦੇ ਨਾਲ ਮਿਕਸ ਕਰ ਦਿੱਤਾ ਹੈ। ਤੇ ਇਸ ਦੇ ਵਿੱਚ ਹੁਣ ਪਾਵਾਂਗੀ ਮੈਂ ਪੌਣਾ ਗਲਾਸ, ਮਤਲਬ ਕਿ 1 ਗਲਾਸ ਤੋਂ ਥੋੜਾ ਘੱਟ ਦੁੱਧ। ਦੁੱਧ ਤੁਸੀਂ ਗਾਂ ਦਾ, ਮੱਝ ਦਾ, ਕੱਚਾ ਜਾਂ ਫਿਰ ਬੋਇਲ ਕੀਤਾ ਹੋਇਆ ਇਸਤੇਮਾਲ ਕਰ ਸਕਦੇ ਹੋ, ਜਾਂ ਫਿਰ ਦੁੱਧ ਤੁਸੀਂ ਅੱਧਾ ਗਲਾਸ ਵੀ ਪਾ ਸਕਦੇ ਹੋ। ਮੈਂ ਪੌਣਾ ਗਲਾਸ ਇਸ ਲਈ ਪਾਇਆ ਹੈ, ਫਿਰ ਇਹਦੇ ਨਾਲ ਸਵਾਦ ਜ਼ਿਆਦਾ ਆਉਂਦਾ ਹੈ। ਤੇ ਇੱਥੇ ਹੁਣ ਢੱਕਣ ਲਗਾ ਦਿੱਤਾ ਹੈ ਤੇ ਹਾਈ ਫਲੇਮ ਦੇ ਉੱਪਰ ਸਿਰਫ 2 ਵਿਸਲ ਹੀ ਦਵਾਣੀਆਂ ਨੇ। ਤੇ ਦੇਖੋ ਇੱਥੇ ਹਾਈ ਫਲੇਮ ਦੇ ਉੱਪਰ 2 ਵਿਸਲ ਆ ਚੁੱਕੀਆਂ ਹੋਈਆਂ ਸੀ। ਤੇ ਹੁਣ ਆਪਾਂ ਢੱਕਣ ਖੋਲ ਕੇ ਇੱਕ ਵਾਰੀ ਚੈੱਕ ਕਰਦੇ ਹਾਂ। 2 ਵਿਸਲ ਦੇ ਵਿੱਚ ਹੀ ਜਿਹੜੀਆਂ ਗਾਜਰਾਂ ਹੈਗੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਜਾਂਦੀਆਂ ਨੇ। ਗਾਜਰਾਂ ਨੂੰ ਗਲਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ।
ਤੇ ਗਾਜਰਾਂ ਇੱਥੇ ਗਲ ਚੁੱਕੀਆਂ ਨੇ ਤੇ ਹੁਣ ਆਪਾਂ ਮੈਸ਼ਰ ਦੇ ਨਾਲ ਇਹਨਾਂ ਨੂੰ ਮੈਸ਼ ਕਰਾਂਗੇ। ਬਹੁਤ ਹੀ ਆਸਾਨੀ ਦੇ ਨਾਲ ਇਹ ਮੈਸ਼ ਵੀ ਹੋ ਜਾਂਦੀਆਂ ਨੇ, ਪਰ ਜੇ ਮੈਸ਼ ਕਰਨ ਲੱਗੇ ਥੋੜੀ ਬਹੁਤ ਗਾਜਰ ਮੋਟੀ ਰਹਿ ਵੀ ਗਈ ਤਾਂ ਕੋਈ ਟੈਨਸ਼ਨ ਦੀ ਗੱਲ ਨਹੀਂ ਹੈਗੀ, ਆਪਾਂ ਇਸ ਨੂੰ ਬਾਅਦ ਵਿੱਚੋਂ ਵੀ ਮੈਸ਼ ਕਰ ਸਕਦੇ ਹਾਂ। ਪਰ ਦੇਖੋ, ਇੱਥੇ ਜਿਹੜੀਆਂ ਗਾਜਰਾਂ ਹੈਗੀਆਂ ਨੇ, ਬੜੇ ਵਧੀਆ ਤਰੀਕੇ ਦੇ ਨਾਲ ਮੈਸ਼ ਹੋ ਗਈਆਂ ਨੇ। ਇਹ ਬਿਲਕੁਲ ਇਸ ਤਰ੍ਹਾਂ ਲੱਗਣਗੀਆਂ ਜਿਵੇਂ ਆਪਾਂ ਕੱਦੂਕਸ ਦੇ ਨਾਲ ਇਹਨਾਂ ਨੂੰ ਕ੍ਰਸ਼ ਕੀਤਾ ਹੁੰਦਾ ਹੈ। ਤੇ ਗਾਜਰਾਂ ਸਾਰੀਆਂ ਦੇਖੋ ਮੈਸ਼ ਹੋ ਗਈਆਂ ਨੇ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਦੁੱਧ ਤੁਸੀਂ ਅੱਧਾ ਗਲਾਸ ਵੀ ਲੈ ਸਕਦੇ ਹੋ, ਮੈਂ ਇੱਥੇ ਪੌਣਾ ਗਲਾਸ ਲਿਆ। ਹੁਣ ਆਪਾਂ ਇੱਕ ਕੜਾਈ ਦੇ ਵਿੱਚ 1 ਚਮਚ ਜੰਮਿਆ ਹੋਇਆ ਦੇਸੀ ਘਿਓ ਲਿਆ ਤੇ ਘਿਓ ਇੱਥੇ ਮੈਲਟ ਹੋ ਗਿਆ ਹੋਇਆ। ਤੇ ਇਸ ਦੇ ਵਿੱਚ ਮੈਂ ਥੋੜੇ ਜਿਹੇ ਡਰਾਈ ਫਰੂਟ ਜਿਵੇਂ ਕਿ ਬਦਾਮ ਤੇ ਕਾਜੂ ਪਾਵਾਂਗੀ। ਤੁਸੀਂ ਚਾਹੋ ਤਾਂ ਜੇ ਇੱਥੇ ਸੋਗੀ ਜਾਂ ਪਿਸਤਾ ਪਾਣਾ, ਉਹ ਵੀ ਪਾ ਸਕਦੇ ਹੋ। ਮੈਂ ਬਦਾਮ ਤੇ ਕਾਜੂ ਪਾ ਰਹੀ ਹਾਂ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ। ਬਿਲਕੁਲ ਲੋ ਫਲੇਮ ਦੇ ਉੱਪਰ ਰੋਸਟ ਕਰਨਾ ਹੈ, ਹਲਕਾ ਜਿਹਾ ਲਾਈਟ ਬਰਾਊਨ ਕਲਰ ਹੀ ਆਣ ਦੇਣਾ। ਤੇ ਲੋ ਫਲੇਮ ਦੇ ਉੱਪਰ ਦੇਖੋ ਮੈਂ ਇਸ ਨੂੰ ਰੋਸਟ ਕਰ ਲਿਆ ਤੇ ਬਿਲਕੁਲ ਹਲਕਾ ਜਿਹਾ ਹੀ ਕਲਰ ਆਣ ਦਿੱਤਾ ਮੈਂ ਇਸ ਤੇ, ਬਹੁਤ ਜ਼ਿਆਦਾ ਇਸ ਨੂੰ ਡਾਰਕ ਨਹੀਂ ਕੀਤਾ। ਤੇ ਹੁਣ ਇਸ ਦੇ ਵਿੱਚ ਜਿਹੜੀਆਂ ਗਾਜਰਾਂ ਹੈਗੀਆਂ ਨੇ, ਉਹ ਸਾਰੀਆਂ ਪਾ ਦੇਣੀਆਂ। ਤੇ ਤੁਸੀਂ ਦੇਖੋ, ਇੱਥੇ ਗਾਜਰਾਂ ਸਾਰੀਆਂ ਹੀ ਮੈਂ ਪਾ ਦਿੱਤੀਆਂ ਨੇ। ਤੇ ਜਿਹੜਾ ਇਹ ਗਾਜਰਾਂ ਵਾਲਾ ਦੁੱਧ ਹੈਗਾ, ਹੁਣ ਸਭ ਤੋਂ ਪਹਿਲਾਂ ਇਸ ਨੂੰ ਸੁਕਾਵਾਂਗੇ। ਤੇ ਇਸ ਦੇ ਵਿੱਚ ਹੁਣ ਪਾਵਾਂਗੀ ਮੈਂ ਖੰਡ। ਮੈਂ ਇੱਥੇ 200 ਗ੍ਰਾਮ ਖੰਡ ਦਾ ਇਸਤੇਮਾਲ ਕਰ ਰਹੀ ਹਾਂ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਜੇ ਮਿੱਠਾ ਜ਼ਿਆਦਾ ਖਾਣਾ ਚਾਹੁੰਦੇ ਹੋ ਜਾਂ ਘੱਟ ਖਾਣਾ ਚਾਹੁੰਦੇ ਹੋ, ਆਪਣੇ ਸਵਾਦ ਦੇ ਅਨੁਸਾਰ ਤੁਸੀਂ ਇੱਥੇ ਖੰਡ ਦਾ ਇਸਤੇਮਾਲ ਕਰ ਲੈਣਾ। ਤੇ ਹਾਈ ਫਲੇਮ ਦੇ ਉੱਪਰ ਹੁਣ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਜਿਹੜਾ ਦੁੱਧ ਹੈਗਾ, ਇਸ ਨੂੰ ਸੁਕਾ ਲੈਣਾ। ਬਸ 5 ਕੁ ਮਿੰਟ ਹੀ ਲੱਗਣੇ ਨੇ ਤੇ ਦੁੱਧ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਸੁੱਕ ਜਾਣਾ। ਤੇ ਤੁਸੀਂ ਦੇਖੋ, ਇਸ ਨੂੰ ਮੈਂ ਲਗਾਤਾਰ ਹਿਲਾ ਰਹੀ ਹਾਂ ਤੇ ਬੋਇਲ ਆਣਾ ਇਸ ਨੂੰ ਸ਼ੁਰੂ ਹੋ ਗਿਆ ਤੇ ਬਸ ਹੁਣ ਬਹੁਤ ਹੀ ਛੇਤੀ ਇਹ ਸੁੱਕ ਵੀ ਜਾਣਾ ਹੈ। ਇਸ ਨੂੰ ਹਿਲਾਣਾ ਬਿਲਕੁਲ ਵੀ ਨਹੀਂ ਛੱਡਣਾ। ਦੇਖੋ, ਰੰਗਤ ਹੁਣੇ ਹੀ ਗਜਰੇਲੇ ਦੀ ਕਿੰਨੀ ਵਧੀਆ ਆਈ ਏ। ਤੇ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਮੈਨੂੰ ਇੱਥੇ 5 ਮਿੰਟ ਹੋ ਗਏ ਹੋਏ ਨੇ ਤੇ ਦੁੱਧ ਜਿਹੜਾ ਹੈਗਾ ਦੇਖੋ ਸਾਰਾ ਹੀ ਇੱਥੇ ਸੁੱਕ ਚੁੱਕਾ ਹੋਇਆ। ਤੇ ਹੁਣ ਇੱਥੇ ਮੈਂ ਲਿਆ 300 ਗ੍ਰਾਮ ਖੋਇਆ। ਇੱਥੇ ਮੈਂ 300 ਗ੍ਰਾਮ ਖੋਏ ਦਾ ਇਸਤੇਮਾਲ ਕਰ ਰਹੀ ਹਾਂ। ਤੁਸੀਂ ਚਾਹੋ ਤਾਂ 250 ਗ੍ਰਾਮ ਵੀ ਖੋਇਆ ਪਾ ਸਕਦੇ ਹੋ, ਪਰ ਜੇ ਖੋਇਆ ਥੋੜਾ ਜਿਹਾ ਜ਼ਿਆਦਾ ਪਾਇਆ ਗਿਆ ਹੋਏ ਤਾਂ ਫਿਰ ਗਜਰੇਲੇ ਦਾ ਸਵਾਦ ਜਿਹੜਾ ਹੈਗਾ ਬਹੁਤ ਹੀ ਵਧੀਆ ਆਉਂਦਾ ਹੈ। ਤੇ ਖੋਇਆ ਇੱਥੇ ਮੈਂ ਸਾਰਾ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ ਕਿੰਨਾ ਹੀ ਜ਼ਿਆਦਾ ਵਧੀਆ ਹੈਗਾ ਜਿਹੜਾ ਗਜਰੇਲਾ ਬਣ ਗਿਆ ਹੋਇਆ। ਇੱਥੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਜਰੇਲਾ ਬਣ ਕੇ ਤਿਆਰ ਹੋ ਰਿਹਾ ਹੈ।
ਤੇ ਖੋਇਆ ਦੇਖੋ ਤੁਸੀਂ, ਇੱਥੇ ਮੈਂ ਸਾਰਾ ਹੀ ਮਿਕਸ ਕਰ ਦਿੱਤਾ ਹੈ। ਬਿਲਕੁਲ ਗਜਰੇਲਾ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਆਪਾਂ ਸਾਰਾ ਗਜਰੇਲਾ ਹੀ ਗਾਜਰਾਂ ਨੂੰ ਕੱਦੂਕਸ ਕਰਕੇ ਕੜਾਈ ਦੇ ਵਿੱਚ ਹੀ ਗਾਜਰਾਂ ਵੀ ਭੁੰਨੀਆਂ ਨੇ, ਇਸ ਤਰ੍ਹਾਂ ਲੱਗ ਰਿਹਾ ਬਿਲਕੁਲ। ਕੋਈ ਜੱਜ ਵੀ ਨਹੀਂ ਕਰ ਸਕਦਾ ਕਿ ਆਪਾਂ ਇਸ ਗਜਰੇਲੇ ਨੂੰ ਕੁੱਕਰ ਦੇ ਵਿੱਚ ਬਣਾਇਆ। ਕਦੀ ਜਲਦੀ ਹੋਵੇ ਜਾਂ ਕੋਈ ਗੈਸਟ ਆਏ ਹੋਣ, ਆਪਣੇ ਕੋਲ ਜ਼ਿਆਦਾ ਟਾਈਮ ਨਾ ਹੋਵੇ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਗਜਰੇਲਾ ਬਣਾ ਸਕਦੇ ਹੋ। ਤੇ ਗਜਰੇਲਾ ਬਣ ਚੁੱਕਾ ਹੈ ਤੇ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।